ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਅਨੰਦ ਬਹੁਤ ਖੁਸ਼ ਹੋਇਆ ਡੋਗ ਨਾ ਉਹ ਜੋ ਕਿ ਨਹੀਂ ਕਰੀ ਜਾ ਤੂੰ ਆਪਣੇ ਬੱਚਿਆਂ ਨਾਲ ਪਿਆਰ ਆ ਪਿਆਰ ਭਾਈਆਂ ਦੇ ਨਾਲ ਕਰਿਆ ਨਿਆਣਿਆਂ ਦੇ ਨਾਲ ਬਹੁਤ ਆ ਹਾਂ ਵਾਈਟ ਤੋਂ ਬਣਾਇਆ ਉਹ ਇੰਨੀ ੱੱਲੇ ਨੂੰ ਸਪਾਇਲ ਕਰੂ ਮੈਂ ਕਿਹਾ ਕਿ ਉਹ ਤੇ ਡਿਜੀ ਵੀ ਆ ਇੱਕ ਗੱਡੀ ਸੀ ਨਾ ਸਾਡੇ ਕੋਲ ਪ੍ਰਾਈਵੇਟ ਗੱਡੀ ਪਹਿਲਾਂ ਆਹ ਹਾਂ ਉਹ ਚਾਓ ਯਾਰ ਸਾਰੇ ਘੱਲੇ ਜਾਂਦੇ ਯਾਰ ਸਾਰੇ ਨਹੀਂ ਥੱਲੇ ਆ ਮਾਣਾ ਮਿਲਦਿਆਂ ਦੀ ਨਹੀਂ ਲੱਗੀ ਯਾਰ ਕੋਈ ਮਾਣਾ ਮਿਲਦਾ ਨਹੀਂ ਇਹਨਾਂ ਨੂੰ ਗਏ ਕਿੱਥੇ ਛੂਣਦੇ ਯਾਰ ਤੁਸੀਂ ਕਿੱਧਰ ਗਿਟਾਣਾ ਹੈ ਥੱਲੇ ਕਿੱਥੇ ਗਿਧਰਾ ਨਹੀਂ ਆਈ ਉਹ ਚਾਓਗਾ

ਚਾਹ ਠੀਕ ਹੈ ਠੀਕ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਫਟਾ ਹਾਂ ਬੜਵਾਲ ਤੋਂ ਹੋਰ ਕਿੱਥੇ ਰਹੇ ਫਰੇਗਰ ਜੂੜੇ ਹਾਂ ਹਾਂ ਫਰੇਗਰ ਜੂੜੇ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਹੈ ਜਿੰਨਾ ਨਾਲ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂਐਸਏ ਮੈਂ ਜੂ ਯੂਐਸਏ ਜੇ ਤਾਂ ਇੱਥੋਂ ਗਿਆ ਸੀਗਾ ਜਿੰਨਾ ਨਾਲ ਗੱਲ ਹੋਏਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਤੇ ਹੁਣ ਕਿੰਨੇ ਪੈਸੇ ਦੀ ਗੱਲ ਮੇਰੇ 30 ਲੱਖ ਦੀ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਗੜੋ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਿਜਾਈ ਗਿਆ ਤੇ ਇੱਕ ਨੰਬਰ ਦੀ ਵੀਜ਼ਾ ਲਵਾਜੋ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੈਨੂੰ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਬਟ ਚੌਕੀ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਂ ਬ੍ਰਾਜ਼ਿਲ ਤੱਕ ਕਹਿੰਦਾ ਵੀ ਤੈਨੂੰ ਉੱਥੇ ਕੋਈ ਬਾਈਏਰੀ ਗਿਆ ਹੈ ਬ੍ਰਾਜ਼ਿਲ ਤੱਕ ਅੱਗੇ ਵੀ ਬਾਈਬੇਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ ਇਹ ਕਦੋਂ ਕਾਇ ਸੀ ਤੁਸੀਂ ਮੈਂ 24 ਫਰਵਰੀ ਗਿਆ ਸੀ ਸ਼ਹਿਰ ਵਿੱਚ ਵੀਰ ਜੀ ਚੁਣੀ え,6 ਮਹੀਨੇ ਬਾਅਦ 6 ਮਹੀਨੇ ਮੇਰਾ ਸਟੇਜ ਸੀ ਵੈਸੇ ਕਰਾ ਪਹੁੰਚੀ ਮੈਂ 24 1 ਜਨਵਰੀ ਦੇ 25 ਦੇ ਉੱਥੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਤੇ ਇਹ ਵਾਪਸ ਜਾਣ ਤੱਕ ਦਿਨ ਹੋਏ ਮੈਂ 11 ਦਿਨ ਬਾਅਦ ਉਹਨੇ ਵਾਪਸ ਕੀਤਾ 11 ਦਿਨ ਹੋਏ ਉਹ ਤੇ ਤਰੋ ਡੈਸਟ ਕਰ ਲਿਆ ਹਾਂਜੀ ਡੈਸਟ ਕਰ ਲਿਆ ਹਾਂਜੀ ਬਾਰਡਰ ਪਟ੍ਰੋਲ ਇਹਨਾਂ ਦਾ ਪਟ੍ਰੋਲ ਕਿੰਨੇ ਦਿਨ ਰੱਖਿਆ ਥਾ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜੇ ਸੀ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਦੀ ਬਾਹਰ ਫਿਰ ਜਾ ਉਹ ਤੋਂ ਪਤਾ ਲੱਗਾ ਕਿ ਇੰਡੀਆ ਭੱਜਿਆ ਉਹਨਾਂ ਦਾ ਨਹੀਂ ਦੱਸੀਆ ਨਹੀਂ ਕੋਈ ਤੁਹਾਨੂੰ ਕਦੋਂ ਪਤਾ ਲੱਗਾ ਕਿ ਇੰਡੀਆ ਹੋ ਜਦੋਂ ਮਨ ਲਓ ਕਿ ਉਹਨਾਂ ਨੇ ਇਹਨਾਂ ਨੂੰ ਆਪਣੇ ਚ ਬਾਹਰ ਤਾ ਤੇ ਥੋੜਾ ਚੱਲਣ ਤੋਂ ਬਾਅਦ ਜਿਹੜਾ ਅਗਲੇ ਪਾਸੇ ਸਟੇ ਹੋਈ ਐ ਸੋਚਿਆ ਵੀ ਦੁੱਦੀ ਚੌਂਕੀ ਚ ਜਾਂ ਮੰਨ ਲਓ ਕੈਂਪ ਚ ਲੈ ਕੇ ਚੱਲੇ ਆ ਤੇ ਨਾਲ ਚੱਲਣ ਜਿਹੜਾ ਕੋਈ ਅਫਸਰ ਹੀ ਉਹਨੇ ਉਹਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਆ। ਤੁਹਾਨੂੰ ਪ੍ਰੋਪਰ ਹੱਥਕੜੀਆਂ ਲੱਗੀਆਂ ਐ ਪੈਰਾਂ ਨੂੰ ਬੇੜੀਆਂ। ਹਾਂਜੀ। ਤੇ ਉਹ ਇੱਥੇ ਆ ਕੇ ਪਤਾ ਲੱਗਾ ਕਿ ਹੱਥਕੜੀਆਂ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ ਚ ਆ ਕੇ ਕੋਈ ਹਾਂਜੀ ਇੰਡੀਆ ਜਾ ਰਹੀ ਫੁਰੀ। ਹਾਂਜੀ ਰਾਜੇ ਸਾਹੀ ਹੋਰ ਤੋਂ। ਜਦੋਂ ਰਾਜੇ ਸਾਹੀ ਉਤਰੇ ਉੱਥੇ ਪਤਾ ਲੱਗਾ ਵੀ ਇਹ ਅਵਸਾਰਾ ਹੈ। ਮੇਰੇ ਪਿਛਾ ਥੋੜਾ ਬਹੁਤ ਪਤਾ ਲੱਗ ਗਿਆ ਹੈ ਕਿ ਅਸੀਂ ਇੰਡੀਆ ਜਾ ਰਹੇ ਹਾਂ। ਪਰ ਇਹ ਨਹੀਂ ਪਤਾ ਕਿ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ। ਤੋਂ ਇੱਥੇ ਆ ਕੇ ਪਤਾ ਲੱਗਿਆ। ਇੱਥੇ ਦੇਖਿਆ ਇੱਥੇ ਬੋਲੀ ਹਾਂਜੀ ਇੱਥੇ ਆਜ ਬੋਲੀ ਹਾਂ। ਇੱਥੇ ਫਿਰ ਇਹ ਜਦੋਂ ਤੁਸੀਂ ਤੇਰੇ ਕਿਸ ਤਰ੍ਹਾਂ ਦਾ ਹਾਵ-ਭਾਵ ਲੱਗਾ ਤਾਂ ਕਿਤਨਾ ਦਾ ਮਸੂਮ ਹੋਇਆ। ਮਨੂਸੋਜ਼ ਤੋਂ ਆਪ ਹੀ ਜਾਣ ਸਕਦੇ ਹੋ ਕਿ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਫਿਰ ਸਾਡੇ ਵੀ ਕੀ ਚੱਕਰ ਬਣ ਗਿਆ। ਖਾਣਾ-ਕਾਨ ਨਹੀਂ ਦਿੰਦੇ ਐਸਾ ਬਹੁਤ ਲੱਗਾ ਸੀ। ਹਾਂਜੀ ਐਸਾ ਬਹੁਤ ਲੱਗਾ ਹੈ ਸਾਰਾ। ਪਾਸੇ ਦਾ ਇੰਤਜ਼ਾਮ ਕੀਤਾ ਹੋਇਆ ਸੀ ਜਦੋਂ ਦਾ ਇੰਤਜ਼ਾਮ ਇਹ ਤਾਂ ਸਜਣਾ ਨੂੰ ਤਰੰਗ ਫੜ ਕੇ ਜਿੰਦ ਕੋ ਜੀਂ। ਅੰਤ ਤੱਕ ਇਹ ਬੁੜੀ ਇੰਤਜ਼ਾਮ ਜੋ ਵੀ ਹੋਇਆ ਇਹ ਮੈਂ ਕਿ ਕੀ ਕਹਿੰਦੀ। ਬਹੁਤ ਮਾੜਾ ਹੋਇਆ। ਠੀਕ ਐ ਸਾਹਿਬ। ਨਾ ਦੋਸ਼ ਕਿੰਨੂੰ ਦਿੰਦੇ? ਦੋਸ਼ ਤੇ ਵਿਗਿਆਨਤ ਨੂੰ ਦੇਣੇ ਕੋਈ ਆਪਣੀ ਕਿਸਮਤ ਨੂੰ। ਤੇ ਇਸ ਮੇਕੀਟਾ ਦੇ ਕੋ ਅਚ ਜਿਹੇ ਪਰਾ ਜਿਸ ਪਾਸ ਸਿੰਘ ਦੀ ਯੂਐਸਏ ਤੋਂ ਆਉਣੇ ਲੱਗੋ ਕਿ ਇਹ ਕੀ ਜਿੰਦੇ ਰਿਪੋਰੀ ਪੈਨਾ ਮਹਾਰਾ ਸਾਹਿਬਾ ਸ਼ੁਕਰ ਕਰਦੇ ਆ ਜਿਹੜਾ ਮਹਾਰਾ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਜੰਟਣੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹ ਮੰਗ ਕਰਦੇ ਆਂ ਕਿ ਜਿਹੜੇ ਸਾਡੇ ਜਿੰਨੀ ਨਿਆਂਤ ਦੇ ਪੈਸੇ ਕੋਈ ਅਹੀਂ ਲਿੰਟਾਂ ਬਣਾਈਆਂ ਕੋਈ ਇਦਾਂ ਚੋਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਰਕਮ ਵੀ ਆਪਾਂ ਸਰਕਾਰ ਕੋੋਂ ਮੰਗ ਕਰਦੇ ਆਂ ਹੁਣ ਏਜੰਟ ਵੱਲ ਕੋਈ ਕਾਨੂੰਨੀ ਕਾਰਵਾਈ ਕਰਨ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਇਹ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ